ਡਾਕਟਰਾਂ ਵੱਲੋਂ ਸਲਾਹਾਂ ਦਿੱਤੀਆਂ ਜਾ ਰਹੀਆਂ ਕਿ ਬਜ਼ੁਰਗਾਂ ਨੂੰ ਘਰਾਂ 'ਚ ਰਹਿਣਾ ਚਾਹੀਦਾ।
ਪ੍ਰਸ਼ਾਦਾ ਕਿੱਥੋਂ ਛਕੀਏ?
ਮਿਹਨਤ ਕਰਨ ਡਏ ਹੋ, ਵੇਖਿਆ ਕਿ ਰੋਟੀ ਵੀ ਤੁਸੀਂ ਇੱਥੇ ਖਾਧੀ ਹੈ।
ਕਿ ਮਜਬੂਰੀਆਂ ਕਈ ਘਰਾਂ ਦੀਆਂ ਨੇ। ਆਪਣੇ ਸਰੀਰ ਦੀ ਮਜਬੂਰੀ, ਘਰਾਂ ਦੀ ਮਜਬੂਰੀ। ਹਰ ਇਨਸਾਨ ਅੱਜ ਇਹ ਸੋਚੇ ਕਿ ਮੈਂ ਹੱਕ ਹਲਾਲ ਦੀ ਕਮਾਈ ਖਾਣੀ। ਹਰ ਬੰਦਾ ਸੋਚੇ ਕਿ ਮੈਂ ਮਿਹਨਤ ਕਰਕੇ ਪ੍ਰਸ਼ਾਦਾ ਛਕਣਾ, ਮੈਂ ਮੁਫਤ ਦਾ ਨਾ ਛਕਾਂ।
ਸਾਰੀ ਦਿਹਾੜੀ ਤੁਸੀਂ ਰਿਕਸ਼ਾ ਚਲਾਉਂਦੇ ਹੋ, ਕੀ ਗੁਜ਼ਾਰਾ ਹੋ ਜਾਂਦਾ ਵਧੀਆ?
ਕਦੀ ਘੱਟ ਮਿਲ ਗਿਆ, ਕਦੀ ਵੱਧ ਮਿਲ ਗਿਆ। ਫਿਰ ਇਸ ਤਰ੍ਹਾਂ ਹੀ ਆ, ਜਦੋਂ ਆਪਾਂ ਮਿਹਨਤ ਕਰਨੀ ਆ ਤੇ ਗੁਰੂ ਨਾਨਕ ਪਾਤਸ਼ਾਹ ਦੇ ਲੰਗਰਾਂ 'ਚੋਂ ਯੋਗਦਾਨ ਆ ਜਾਂਦਾ ਫਿਰ।
ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਗਰਮੀ ਦਾ ਕਹਿਰ ਲਗਾਤਾਰ ਜਾਰੀ ਆ। ਜਿਸ ਤਰੀਕੇ ਨਾਲ ਗਰਮੀ ਚੱਲ ਰਹੀ ਹੈ, ਉਸੇ ਤਰੀਕੇ ਨਾਲ ਕਿਤੇ ਨਾ ਕਿਤੇ ਡਾਕਟਰਾਂ ਵੱਲੋਂ ਵੀ ਸਲਾਹਾਂ ਦਿੱਤੀਆਂ ਜਾ ਰਹੀਆਂ ਨੇ ਕਿ ਬਜ਼ੁਰਗਾਂ ਅਤੇ ਬੱਚਿਆਂ ਨੂੰ ਘਰਾਂ 'ਚ ਰੱਖਿਆ ਜਾਵੇ, ਇਸ ਤਪਦੀ ਗਰਮੀ ਤੋਂ ਕਿਤੇ ਨਾ ਕਿਤੇ ਬਿਮਾਰੀਆਂ ਹੋਣ ਤੋਂ ਬਚਾਅ ਕੀਤਾ ਜਾਵੇ ਅਤੇ ਘਰਾਂ 'ਚ ਰਹਿ ਕੇ ਆਪਣੇ ਆਪ ਨੂੰ ਸੇਫ ਰੱਖਿਆ ਜਾਵੇ, ਬਿਮਾਰੀਆਂ ਤੋਂ ਬਚਿਆ ਜਾਵੇ। ਪਰ ਅੱਜ ਇੱਕ ਅਸੀਂ ਇਸ ਅਜਿਹੇ ਬਜ਼ੁਰਗ ਨਾਲ ਮਿਲਾਉਣ ਜਾ ਰਹੇ ਹਾਂ ਕਿ ਭਾਵੇਂ ਕਿ ਉਹ ਅੱਜ ਬਜ਼ੁਰਗ ਨੇ, ਪਰ ਉਹ ਕਿਤੇ ਨਾ ਕਿਤੇ ਕਰੜੀ ਮਿਹਨਤ ਕਰਦੇ ਨਜ਼ਰ ਆਉਂਦੇ ਨੇ। ਮਿਹਨਤ ਦੇ ਵਿੱਚ ਆਪਣਾ ਈ ਰਿਕਸ਼ਾ ਚਲਾਉਂਦੇ ਨੇ। ਰੋਟੀ ਦੀ ਗੱਲ ਜਿਹੜੀ ਹੈ, ਰੋਟੀ ਵੀ ਇਸ ਰਿਕਸ਼ੇ ਦੇ ਵਿੱਚ ਬਹਿ ਕੇ ਹੀ ਖਾਂਦੇ ਨੇ, ਇਸ ਰਿਕਸ਼ੇ ਦੇ ਵਿੱਚ ਹੀ ਆਪਣਾ ਜਿਹੜਾ ਸਾਰਾ ਟਾਈਮ ਗੁਜ਼ਾਰ ਕਰਦੇ ਨੇ। ਇਸ ਵੇਲੇ ਉਹ ਬਜ਼ੁਰਗ ਜਿਸ ਤਰੀਕੇ ਨਾਲ ਤੁਸੀਂ ਵੇਖ ਰਹੇ ਹੋ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਪੂਰੀ ਗੱਲ ਕਰਾਂਗੇ। ਅਹ ਹਾਂਜੀ ਭਾਊ ਜੀ, ਕੀ ਨਾਂ ਹੈ ਜੀ?
ਹਾਂਜੀ, ਸੁਰਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਟੇੜੀ ਜੀ।
ਅੱਛਾ ਜੀ ਭਾਊ ਜੀ, ਵੇਖ ਰਹੇ ਹਾਂ ਕਿ ਅਹ, ਬਜ਼ੁਰਗ ਵਿਵਸਥਾ ਆ ਜਿੱਥੇ ਗਰਮੀ ਦਾ ਕਹਿਰ ਚੱਲ ਰਿਹਾ, ਲਗ ਲੋਕ ਲਗਾਤਾਰ ਕਿਤੇ ਨਾ ਕਿਤੇ ਬਜ਼ੁਰਗ ਘਰਾਂ 'ਚ ਬੈਠੇ ਨੇ, ਏਸੀ ਪੱਖਿਆਂ 'ਚ ਬੈਠੇ ਨੇ, ਤੁਸੀਂ ਈ ਰਿਕਸ਼ਾ ਚਲਾ ਰਹੇ ਹੋ।
ਹਾਂਜੀ, ਗਰਮੀ ਦੇ ਉਹ ਬੱਤੀ ਨਹੀਂ ਪੂਰੀ ਆਉਣ ਡਈ, ਜਿਹੜੇ ਬਜ਼ੁਰਗ ਘਰਾਂ 'ਚ ਵੀ ਬੈਠੇ ਉਹ ਵੀ ਦੁਖੀ ਨੇ। ਬੱਤੀ ਨਹੀਂ ਪੂਰੀ ਆ- ਆਉਣ ਡਈ, ਕਿਉਂਕਿ ਜਿਹੜੇ ਪ- ਪੱਖੇ ਨਹੀਂ ਚੱਲਣ ਡਏ, ਬੱਤੀ ਨਹੀਂ ਆਉਣ ਡਈ, ਨਾ ਏਸੀ ਚੱਲਣ ਡਏ, ਬਹੁਤ ਬੁਰਾ ਹਾਲ ਹੈ ਘਰਾਂ ਦੇ ਵਿੱਚ।
ਪਰ ਤੁਸੀਂ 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 ਇੱਥੇ ਸ- ਮਿਹਨਤ ਕਰਨ ਡਏ ਹੋ, ਵੇਖਿਆ ਕਿ ਰੋਟੀ ਵੀ ਤੁਸੀਂ ਇੱਥੇ ਖਾਧੀ ਆ।
ਹਾਂਜੀ ਹਾਂਜੀ।
ਕੀ ਗੱਲ ਸੀਗੀ, ਰੋਟੀ ਕਿਉਂ ਖਾਧੀ ਇੱਥੇ?
ਉਹ ਰੋਟੀ ਫਿਰ ਇਸ ਤਰ੍ਹਾਂ ਆ ਕਿ ਮਜਬੂਰੀਆਂ ਕਈ ਘਰਾਂ ਦੀਆਂ ਨੇ। ਆਪਣੇ ਸਰੀਰ ਦੀ ਮਜਬੂਰੀ, ਘਰਾਂ ਦੀ ਮਜਬੂਰੀ, ਕੁਝ ਆ ਆ ਜਿਹੜਾ ਇਸ ਵੇਲੇ ਮਾਹੌਲ ਚੱਲਣ ਡਿਆ, ਕੁਝ ਇਹਦੀ ਗਰਮੀ ਦੀ ਮਜਬੂਰੀ। ਕਈ ਵਾਰੀ ਮਤਲਬ ਰੋਟੀ ਖਾਧੀ ਨਹੀਂ ਜਾਂਦੀ ਸਾਰੀ ਦਿਹਾੜੀ ਗਰਮੀ ਦੇ ਵਿੱਚ, ਪਾਣੀ ਪੀ ਪੀ ਕੇ ਤੇ ਆਪਣਾ ਟਾਈਮ ਪਾਸ ਕਰੀਦਾ। ਤੇ ਪਾਣੀ ਵੀ ਸਾਨੂੰ ਸਾਫ਼ ਸੁਥਰਾ ਨਹੀਂ ਲੱਭਣ ਡਿਆ ਹੁਣ, ਠੰਡਾ ਨਹੀਂ ਲੱਭਦਾ, ਕਿਉਂਕਿ ਬੱਤੀ ਆਉਂਦੀ ਨਹੀਂ ਤੇ ਜਿਹੜੀਆਂ ਕੈਂਡੀਆਂ ਪਾਣੀ ਠੰਡਾ ਕਰਦੀਆਂ ਨਹੀਂ, ਤੇ ਬੁਰਾ ਹਾਲ ਤੇ ਬੌਂਕੇ ਜਾੜੇ ਤੱਤਾ ਪਾਣੀ ਪੀਣਾ ਪੈਂਦਾ।
ਪਰ ਪਰ ਜਿੱਥੇ ਹੀ ਵੇਖਣਾ ਕਿ ਅ, ਡਾਕਟਰਾਂ ਵੱਲੋਂ ਸਲਾਹਾਂ ਦਿੱਤੀਆਂ ਜਾ ਰਹੀਆਂ ਕਿ ਬਜ਼ੁਰਗਾਂ ਨੂੰ ਘਰਾਂ 'ਚ ਰਹਿਣਾ ਚਾਹੀਦਾ, ਬੱਚਿਆਂ ਨੂੰ ਵੀ ਘਰਾਂ 'ਚ ਰਹਿਣਾ ਚਾਹੀਦਾ, ਪਰ ਤੁਸੀਂ ਬਜ਼ੁਰਗ ਹੋ ਕੇ ਵੀ ਰਿਕਸ਼ਾ ਚਲਾ ਰਹੇ ਹੋ।
ਪਰ ਪ੍ਰਸ਼ਾਦਾ ਕਿੱਥੋਂ ਛਕੀਏ? ਕਿਸੇ ਆਸ਼ਰਮ ਦੇ ਵਿੱਚ ਜਾਈਏ, ਜਿੱਦਾਂ ਬਿਆਸ ਆ ਆਸ਼ਰਮ ਬਜ਼ੁਰਗਾਂ ਦਾ ਹੈਗਾ, ਅਸੀਂ ਉੱਥੇ ਜਾਈਏ ਤੇ ਮੁੜ ਕੇ ਜਿਹੜੇ ਸਾਡੇ ਪੋਤਰੀਆਂ ਪੋਤਰੇ ਪਰੇਸ਼ਾਨ ਹੁੰਦੇ ਆ,
ਅੱਛਾ ਜੀ।
ਜਾ ਕੇ ਰੋਂਦੇ ਆ। ਜਿਸ ਤਰ੍ਹਾਂ ਭਾਈ ਪੂਰਨ ਸਿੰਘ ਦਾ ਆਸ਼ਰਮ ਆ, ਉੱਥੇ ਬਜ਼ੁਰਗ ਜਾਂਦੇ ਆ ਤੇ ਮਗਰੋਂ ਜਦੋਂ ਪਰਿਵਾਰ ਜਾਂਦਾ ਉਹ ਰੋਂਦਾ ਹੈ।
ਕਿਉਂਕਿ ਘਰ ਹਰ ਇੱਕ ਨੂੰ ਪਿਆਰਾ ਹੈ।
ਮਿਹਨਤ ਮਿਹਨਤ ਕਰੜੀ ਮਿਹਨਤ ਕਰ ਰਹੇ ਹੋ ਤੁਸੀਂ ਗਰਮੀ ਦੇ ਵਿੱਚ ਵੀ।
ਪਰ ਪਤਾ ਕੀ ਗੱਲ ਆ, ਆਉਣ ਵਾਲੇ ਸਮੇਂ ਦਾ ਨਾ ਜਿਹੜਾ ਲਿਹਾਜ਼ ਆ, ਉਹ ਇਹ ਹੁੰਦਾ ਕਿ ਸਾਰੇ ਧੀਆਂ ਪੁੱਤ, ਨੂੰਹਾਂ ਪੋਤਰੀਆਂ ਪੋਤਰੇ ਆਪਣੇ ਬਜ਼ੁਰਗਾਂ ਦਾ ਯੋਗਦਾਨ ਪਾਉਣਾ ਚਾਹੁੰਦੇ ਕਿ ਸਾਡਾ ਬਾਪੂ ਜੀਂਦਾ ਰਵੇ ਤੇ ਅਸੀਂ ਇਹਦੇ ਨਾਲ ਪਿਆਰ ਕਰੀਏ।
ਪਰ ਗਰਮੀ ਕਾਫੀ ਹੋ ਗਈ ਹੈ, ਗਰਮੀ 'ਚ ਤੁਸੀਂ ਮਿਹਨਤ ਕਰ ਰਹੇ ਹੋ, ਰਿਕਸ਼ਾ ਚਲਾ ਰਹੇ ਹੋ। ਵੇਖਿਆ ਕਿ ਅ, ਸਵੇਰ ਤੋਂ ਤੁਸੀਂ ਇਸ ਵਕਤ ਤੋਂ ਨਿਕਲ ਆਉਂਦੇ ਹੋ, ਤੁਸੀਂ ਨਾਸ਼ਤਾ ਵੀ ਇੱਥੇ ਕੀਤਾ, ਮੈਂ ਵੇਖਿਆ ਆਪਣੇ ਅੱਖੀਂ, ਨਾਲ ਅਚਾਰ ਲਿਆਂਦਾ, ਨਾਲ ਫੁਲਕਾ ਲਿਆਂਦਾ, ਨਾਲ ਤੁਸੀਂ ਪਾਣੀ ਦੀ ਬੋਤਲ ਰੱਖੀ ਹੋਈ ਸੀ। ਬੜੀ ਬੜੀ ਮਤਲਬ ਮ- ਮ- ਮੁ- ਜਿਸ ਤਰੀਕੇ ਨਾਲ ਮਿਹਨਤ ਕਰਕੇ ਤੁਸੀਂ ਪ੍ਰਸ਼ਾਦਾ ਛਕਿਆ ਆ, ਮੈਂ ਬੜਾ ਦੇਖ ਕੇ ਤੁਹਾਨੂੰ ਤਾਂ ਹੀ ਤੁਹਾਡੇ ਨਾਲ ਗੱਲ ਕੀਤੀ ਹੈ।
ਗੱਲ ਤੇ ਇਹ ਇਹ ਆ ਕਿ ਹਰ ਇਨਸਾਨ ਅੱਜ ਇਹ ਸੋਚੇ ਕਿ ਮੈਂ ਹੱਕ ਹਲਾਲ ਦੀ ਕਮਾਈ ਖਾਣੀ। ਹਰ ਬੰਦਾ ਸੋਚੇ ਕਿ ਮੈਂ ਮਿਹਨਤ ਕਰਕੇ ਪ੍ਰਸ਼ਾਦਾ ਛਕਣਾ, ਮੈਂ ਮੁਫਤ ਦਾ ਨਾ ਛਕਾਂ। ਤੇ ਸਾਡੇ ਮੁਲਕ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਇੰਨੀ ਜਾਗਰਤੀ ਆਵੇ ਤੇ ਇੰਨੀ ਮਤਲਬ ਮਿਲੇ ਸਾਨੂੰ ਪ੍ਰਭਾਵ ਕਿ ਆ ਜਿਹੜੇ ਮੁੰਡੇ ਮੰਨ ਲਓ ਸਾਡੇ ਪਿੰਡ ਤੇੜੀ ਪਿੰਡ ਦੇ ਵਿੱਚ ਤਿੰਨਾਂ ਮਹੀਨਿਆਂ ਦੇ ਵਿੱਚ ਪੰਜ ਛੇ ਮੁੰਡੇ ਮਰ ਗਏ ਟੀਕਾ ਲਾ ਲਾ ਕੇ। ਕਿਉਂ ਕਿ ਗੌਰਮੈਂਟ ਦਾ ਜਿਹੜਾ ਨਾ ਪ੍ਰਭਾਵ ਨਹੀਂ ਹੈਗਾ, ਗੌਰਮੈਂਟ ਨਸ਼ਾ ਵਿਕਾਰ ਹੀ ਖੁੱਲ੍ਹਾ ਤੇ ਬੁਰਾ ਹਾਲ ਤੇ ਬੌਂਕੇ ਦਿਹਾੜੇ ਹੋ ਗਏ ਸਾਡੇ ਗਰੀਬਾਂ ਲੋਕਾਂ ਦੇ ਬੱਚੇ ਜਿਹੜੇ ਆ। ਅੱਛਾ, ਜ਼ਿਮੀਂਦਾਰ ਤੇ ਕਿਸੇ ਦੀ ਪੈਲੀ ਆ, ਉਹਨੇ ਪੈਲੀ ਵੇਚ ਕੇ ਆਪਣਾ ਨਸ਼ਾ ਪੂਰਾ ਕਰ ਲਿਆ। ਸਾਡੇ ਗਰੀਬਾਂ ਦੇ ਬੱਚੇ ਜਿਹੜੇ ਮੁੜ ਕੇ ਉਹ ਘਰਾਂ ਦੇ ਬਿਸਤਰੇ ਵੇਚਦੇ ਆ, ਬਜ਼ੁਰਗਾਂ ਨੂੰ ਕੁੱਟਦੇ ਆ, ਮਾਰਦੇ ਆ, ਸਾਨੂੰ ਦਿਓ ਪਏ। ਕੋਈ ਹਾਲ ਨਹੀਂ ਹੈਗਾ ਹਿੰਦੁਸਤਾਨ ਦਾ, ਕੋਈ ਵਾਲੀ ਵਾਰਸ ਨਹੀਂ ਹੈਗਾ। ਹੁਣ ਮੰਨ ਲਓ ਕਿ ਪਹਿਲੋਂ ਗੰਢੇ ਵੀਹ ਰੁਪਈਏ ਕਿਲੋ ਸੀ, ਆ ਅੱਜ ਹੁਣ ਪੰਜਾਹ ਰੁਪਈਏ ਕਿਲੋ। ਦੁਕਾਨਦਾਰਾਂ ਦੇ ਆਪਣੇ ਭਾਅ ਨੇ, ਦੁਕਾਨਦਾਰਾਂ ਦੇ ਆਪਣੇ ਭਾਅ, ਗੌਰਮੈਂਟ ਦਾ ਕੋਈ ਲੈਣ ਦੇਣ ਨਹੀਂ ਹੈਗਾ, ਕੋਈ ਮਰ ਜੇ, ਕੋਈ ਰਹਿ ਜੇ, ਕੋਈ ਛੱਡ ਜੇ।
ਪਰ ਸਾਰੀ ਦਿਹਾੜੀ ਤੁਸੀਂ ਰਿਕਸ਼ਾ ਚਲਾਉਂਦੇ ਹੋ, ਕੀ ਗੁਜ਼ਾਰਾ ਹੋ ਜਾਂਦਾ ਵਧੀਆ?
ਹਾਂਜੀ, ਪ੍ਰਸ਼ਾਦਾ ਇਹ ਆ ਕਿ ਇਸ ਤਰ੍ਹਾਂ ਕਦੀ ਘੱਟ ਮਿਲ ਗਿਆ, ਕਦੀ ਵੱਧ ਮਿਲ ਗਿਆ, ਫਿਰ ਇਸ ਤਰ੍ਹਾਂ ਹੀ ਆ। ਜਦੋਂ ਆਪਾਂ ਮਿਹਨਤ ਕਰਨੀ ਆ ਤੇ ਗੁਰੂ ਨਾਨਕ ਪਾਤਸ਼ਾਹ ਦੇ ਲੰਗਰਾਂ 'ਚੋਂ ਯੋਗਦਾਨ ਆ ਜਾਂਦਾ। ਫਿਰ ਮਿਹਨਤ ਕੀਤਿਆਂ ਗੁਰੂ ਨਾਨਕ ਪਾਤਸ਼ਾਹ ਦੇ ਲੰਗਰਾਂ 'ਚੋਂ ਯੋਗਦਾਨ ਆਉਂਦਾ ਤੇ ਫਿਰ ਉਹ ਅਸੀਂ ਛਕ ਲੈਂਦੇ।
ਆਪਾਂ ਗਰਮੀ ਦੀ ਗੱਲ ਕਰਾਂਗੇ, ਜਿਸ ਤਰੀਕੇ ਨਾਲ ਆਪਾਂ ਤੁਸੀਂ ਬਜ਼ੁਰਗ ਹੋ, ਕਾਫੀ ਵੇਖਿਆ ਕਿ ਗਰਮੀਆਂ ਆਉਂਦੀਆਂ ਰਹੀਆਂ, ਸਰਦੀਆਂ ਆਉਂਦੀਆਂ ਰਹੀਆਂ, ਪਰ ਇਸ ਵਾਰ ਗਰਮੀ ਬੜੀ ਪੈ ਰਹੀ ਹੈ। ਕੀ ਕਾਰਨ ਮੰਨਦੇ ਹੋ ਜ਼ਿਆਦਾ ਗਰਮੀ ਪੈਣ ਦਾ ਕਾਰਨ?
ਜ਼ਿਆਦਾ ਗਰਮੀ ਇਸ ਕਰਕੇ ਪੈ ਰਹੀ ਹੈ ਜੀ, ਜਦੋਂ ਸਾਡਾ ਟਾਈਮ ਬਚਪਨ ਦਾ ਸੀ ਨਾ, ਉਦੋਂ ਪਿੰਡਾਂ ਦੇ ਵਿੱਚ ਇੰਨੀਆਂ ਗੱਡੀਆਂ, ਇੰਨੇ ਟਰੱਕ, ਇੰਨੀਆਂ ਮੋਟਰਾਂ ਨਹੀਂ ਸੀ ਹੁੰਦੀਆਂ। ਹੁਣ ਪ੍ਰਦੂਸ਼ਣ ਇੰਨਾ ਵੱਧ ਗਿਆ ਤੇ ਉਹਦੇ ਹਿਸਾਬ ਨਾਲ ਗਰਮੀ ਜ਼ਿਆਦਾ ਪੈ ਰਹੀ ਹੈ। ਆ ਵੇਖੋ, ਜਿਹੜੀ ਗੱਡੀ ਜਾਂਦੀ ਅੱਗ ਹੀ ਕੱਢਣ ਡਈ ਆ। ਆ ਆਹ ਹੁਣ ਬੈਟਰੀ ਵਾਲੀ ਗੱਡੀ, ਇਹ ਚੋਂ ਅੱਗ ਨਹੀਂ ਨਿਕਲਦੀ, ਇਹ ਇਹਦਾ ਕੋਈ ਪ੍ਰਦੂਸ਼ਣ ਨਹੀਂ ਹੈਗਾ। ਆ ਕਾਰਾਂ ਮੋਟਰਾਂ ਕਿੰਨੀਆਂ ਚੱਲ ਰਹੀਆਂ, ਆ ਆ ਵੇਖੋ, ਸਾਰੀਆਂ ਅੱਗ ਹੀ ਕੱਢਣ ਡਈਆਂ।
ਪਰ ਕੀ ਸਾਨੂੰ ਜਾਗਰੂਕ ਹੋਣਾ ਪਊਗਾ? ਕੀ ਰੁੱਖਾਂ ਦਾ ਕਿੰਨਾ ਕੁ ਉਤਸ਼ਾਹ ਹੈ? ਜਿਸ ਤਰੀਕੇ ਨਾਲ ਤੁਸੀਂ ਪੁਰਾਣੇ ਸਮੇਂ ਦੀ ਗੱਲ ਕੀਤੀ ਆ, ਉਤਸ਼ਾਹ, ਐਨਰਜੀ ਮਿਲਦੀ ਆ, ਆਕਸੀਜਨ ਮਿਲਦੀ ਹੈ, ਰੁੱਖਾਂ ਦਾ ਕਿੰਨਾ ਕੁ ਅਸਰ ਪੈਂਦਾ ਇਸ ਗਰਮੀ ਦੇ?
ਰੁੱਖ ਜਿਹੜੇ ਆ ਨਾ, ਸਾਨੂੰ ਵੱਧ ਤੋਂ ਵੱਧ ਲਾਉਣੇ ਚਾਹੀਦੇ। ਸਾਨੂੰ ਘਰਾਂ ਦੇ ਵਿੱਚ ਵੀ ਇੱਕ ਇੱਕ ਦੋ ਦੋ ਪੌਦੇ ਲਾਉਣੇ ਚਾਹੀਦੇ ਆ, ਬਾਹਰ ਸੜਕਾਂ ਤੇ, ਪੈਲੀਆਂ ਦੇ ਵਿੱਚ। ਅਸੀਂ ਪਤਾ ਕੀ ਆ, ਸਾਡੀ ਫਸਲ ਮਰ ਗਈ, ਜ਼ਿਮੀਂਦਾਰ ਕਹਿੰਦਾ ਸਾਡੀ ਫਸਲ ਮਰ ਗਈ। ਅੱਗੇ ਇੰਨੇ ਰੁੱਖ ਹੁੰਦੇ ਸੀ, ਲੱਖਾਂ ਰੁਪਈਆ ਜ਼ਿਮੀਂਦਾਰ ਵੱਟਦਾ ਸੀ।
ਪਰ ਹੋਣਾ ਦੇ ਨਹੀਂ ਸਾਡੀ ਫਸਲ ਦਾ ਜ਼ਿਆਦਾ ਨੁਕਸਾਨ।
ਠੀਕ, ਪਰ ਗਰਮੀ ਗਰਮੀ ਬੜੀ ਪੈ ਰਹੀ ਆ ਹੁਣ। ਫਿਰ ਜਿਸ ਤਰੀਕੇ ਨਾਲ ਤੁਸੀਂ ਮਿਹਨਤ ਕਰਦੇ ਹੋ, ਫਿਰ ਸ਼ਾਮ ਨੂੰ ਪਹੁੰਚ ਕੇ ਫਿਰ ਪ੍ਰਸ਼ਾਦਾ ਘਰ ਛਕਦੇ ਕਿ ਗੱਡੀ 'ਚ ਛਕਦੇ ਹੋ?
ਘਰੇ ਜੀ, ਘਰੇ ਘਰੇ ਬੱਚੇ ਨੂੰਹਾਂ ਪੁੱਤ ਪ੍ਰਸ਼ਾਦਾ ਛਕਾਉਂਦੇ ਆ, ਪਾਣੀ ਦਿੰਦੇ ਆ, ਸਾਬਣ ਤੇਲ ਦਿੰਦੇ ਆ, ਇਸ਼ਨਾਨ ਕਰੀਦਾ, ਬਿਸਤਰਾ ਦਿੰਦੇ ਆ, ਪੱਖਾ ਲਾ ਕੇ ਦਿੰਦੇ ਆ। ਆਪਣੇ ਕੋਲ ਏਸੀ ਤੇ ਹੈ ਨਹੀਂ, ਮਾੜੇ ਮੋਟੇ ਪੱਖੇ ਪੁੱਖੇ ਜਿਹੇ ਹੀ ਆ।
ਚਲੋ ਕੋਈ ਗੱਲ ਨਹੀਂ, ਏਸੀ ਵੇਖੋ ਜੀ, ਕੁਦਰਤ ਦਾ ਏਸੀ, ਜੋ ਤੁਹਾਡੇ ਮਨ ਏਸੀ ਆ, ਤੁਹਾਡੀ ਦਿਲ ਦਰਿਆ ਹੈ ਤੁਹਾਡਾ, ਤਾਂ ਏਸੀ ਉਹੀ ਲੱਗੇ ਹੁੰਦੇ ਆ, ਉੱਥੇ ਹੀ ਸ਼ਾਂਤੀ ਹੁੰਦੀ ਜਿੱਥੇ ਪਿਆਰ ਮਿਲੇ ਸਾਰਿਆਂ ਵੱਲੋਂ।
ਇਸ ਕਰਕੇ ਸਾਡਾ ਸਾਡਾ ਗੁਰੂ ਨਾਨਕ।
ਪਰ ਕਿਤੇ ਨਾ ਕਿਤੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ, ਜਿਸ ਤਰੀਕੇ ਨਾਲ ਵੇਖਦੇ ਕਿ ਵੱਡੇ ਪੱਧਰ ਤੇ ਲੋਕ ਕਿਤੇ ਨਾ ਕਿਤੇ ਆਪਣੇ ਸ਼ਾਨੋ ਸ਼ੌਕਤਾਂ ਦੇ ਵਿੱਚ ਬਿਜ਼ੀ ਹੋਈ ਜਾਂਦੇ ਨੇ, ਦਰਖਤਾਂ ਤੋਂ ਦੂਰ ਹੋਈ ਜਾਂਦੇ ਨੇ, ਗਰਮੀ ਵੱਧਦੀ ਜਾਂਦੀ ਹੈ?
ਹਾਂਜੀ, ਉਹ ਅ- ਅਸੀਂ ਜੇ ਇਹੋ ਮਿੰਨਤ ਕਰਨੀ ਚਾਹੁੰਦੇ ਹਾਂ ਕਿ ਹਰ ਇਨਸਾਨ ਆਪਣੇ ਘਰ ਦੇ ਵਿੱਚ ਜਾਂ ਆਪਣੀਆਂ ਪੈਲੀਆਂ ਦੇ ਵਿੱਚ ਆਪਣੀ ਸੇਰ ਸੈਰ ਤੇ ਆਪਣੀ ਜ਼ਿੰਦਗੀ ਬਚਾਉਣ ਵਾਸਤੇ ਕੁਝ ਨਾ ਕੁਝ ਕਰੇ, ਆਪ ਕਰੇ।
ਠੀਕ ਹੈ ਜੀ, ਲਗਾਤਾਰ ਤੁਸੀਂ ਤਸਵੀਰਾਂ 'ਚ ਵੇਖ ਰਹੇ ਸੀ, ਤੁਹਾਨੂੰ ਉਸ ਅ, ਬਜ਼ੁਰਗ ਨਾਲ ਮਿਲਾ ਰਹੇ ਸੀ ਜੋ ਕਿ ਰਿਕਸ਼ਾ ਚਲਾ ਰਹੇ ਨੇ। ਰਿਕਸ਼ਾ ਚਲਾ ਕੇ ਕਿਤੇ ਨਾ ਕਿਤੇ ਆਪਣੀਆਂ ਭਾਵਨਾ ਦੱਸ ਰਹੇ ਸੀ ਕਿ ਕਿਸ ਤਰੀਕੇ ਨਾਲ ਘਰੋਂ ਮਿਹਨਤ ਕਰ ਲਈ ਸਵੇਰੇ ਨਿਕਲਦੇ ਨੇ ਅਤੇ ਮਿਹਨਤ ਕਰਦੇ ਕਰਦੇ ਇਸ ਰਿਕਸ਼ੇ 'ਚ ਬੈਠ ਕੇ ਆਪਣਾ ਨਾਸ਼ਤਾ, ਲੰਚ ਕਰਦੇ ਨੇ ਅਤੇ ਉਸ ਤੋਂ ਬਾਅਦ ਆਪਣਾ ਕੰਮਕਾਰ ਕਰਦੇ ਨੇ। ਪਰ ਕਿਤੇ ਨਾ ਕਿਤੇ ਇਹ ਵੀ ਗੱਲ ਉਹਨਾਂ ਵੱਲੋਂ ਕਹੀ ਜਾਂਦੀ ਕਿ ਪਰਿਵਾਰਕ ਮੈਂਬਰਾਂ ਵੱਲੋਂ ਪਿਆਰ ਮਿਲਦਾ, ਉਤਸ਼ਾਹ ਮਿਲਦਾ, ਪਰ ਕੀ ਕਰੀਏ ਹੁਣ ਬਜ਼ੁਰਗ ਅਵਸਥਾ ਆ, ਜਿੱਥੇ ਡਾਕਟਰਾਂ ਵੱਲੋਂ ਵੱਡੀਆਂ ਵੱਡੀਆਂ ਸਲਾਹਾਂ ਦਿੱਤੀਆਂ ਜਾਂਦੀਆਂ ਕਿ ਬੱਚੇ ਬਜ਼ੁਰਗ ਘਰਾਂ ਚੋਂ ਬਾਹਰ ਨਾ ਨਿਕਲਣ, ਪਰ ਇਹ ਮਿਹਨਤ ਕਰਕੇ, ਢਿੱਡ ਕਰਕੇ, ਇੱਕ ਰੋਟੀ ਕਰਕੇ ਜਿਹੜਾ ਘਰਾਂ ਚੋਂ ਨਿਕਲਣਾ ਪੈਂਦਾ ਤੇ ਕਿਤੇ ਨਾ ਕਿਤੇ ਹੱਕ ਦੀ ਰੋਟੀ ਕਮਾ ਕੇ ਖਾਈਦੀ ਆ, ਕਿਸੇ ਅਗਾੜੀ ਹੱਥ ਨਹੀਂ ਅੱਡੀਦਾ। ਬਾਕੀ ਇਸੇ ਤਰ੍ਹਾਂ ਹੀ ਸਾਰਿਆਂ ਨੂੰ ਚਾਹੀਦਾ ਕਿ ਆਪਣੀ ਮਿਹਨਤ ਕਰਨੀ ਚਾਹੀਦੀ ਆ, ਪਰ ਕਿਤੇ ਨਾ ਕਿਤੇ ਵੱਧਦੀ ਗਰਮੀ ਦੇ ਪ੍ਰਕੋਪ ਤੋਂ ਜਿਹੜਾ ਧਿਆਨ ਰੱਖਣਾ ਚਾਹੀਦਾ ਹੈ। ਉਸ ਤਰੀਕੇ ਨਾਲ ਗਰਮੀ ਨੂੰ ਵੇਖ ਕੇ ਹੀ ਬਾਹਰ ਨਿਕਲਣਾ ਚਾਹੀਦਾ ਅਤੇ ਆਪਣੇ ਬੱਚਿਆਂ ਤੇ ਬਜ਼ੁਰਗਾਂ ਨੂੰ ਸੇਫ ਸਾਈਡ 'ਚ ਰੱਖਣਾ ਚਾਹੀਦਾ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ The Summer News ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।